ਸੋ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੇ ਦਸੰਬਰ ਦਾ ਅਖੀਰਲਾ ਸਮਾਂ ਹੁੰਦਾ ਜੀ ਦਸੰਬਰ ਮਹੀਨੇ ਦਾ ਇਹ ਸ਼ਹੀਦੀ ਦਿਹਾੜੇ ਵੱਜੋਂ ਮਨਾਇਆ ਜਾਂਦਾ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੂਰਾ ਪਰਿਵਾਰ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਇਹਨਾਂ ਦਿਨਾਂ ਦੇ ਵਿੱਚ ਆਪਣੀ ਧਰਮ ਲਈ ਇਨਸਾਨੀਅਤ ਲਈ ਆਪਣੇ ਧਰਮ ਲਈ ਸ਼ਹੀਦ ਹੋਇਆ ਜਿਹਦੇ ਵਿੱਚ ਸਾਹਿਬ ਜਾਦੇ ਬਾਬਾ ਜੀਤ ਸਿੰਘ ਜੀ ਬਾਬਾ ਨਿਆਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਜਿਹੜੇ ਨੇ ਇਹਨਾਂ ਸਮਿਆਂ ਦੇ ਵਿੱਚ ਹੀ ਉਹਨਾਂ ਨੇ ਸ਼ਿਖ ਦੀ ਪ੍ਰਾਪਤ ਕੀਤੀ ਸੋ ਅੱਜ ਐਮਐਲਏ ਆਫਿਸ ਨਾਬਾ ਦੇ ਬਾਹਰ ਸਾਰੀ ਸੰਗਤ ਦਾ ਧਿਆਨ ਬਣਿਆ ਕਿ ਲੰਗਰ ਲਾਇਆ ਜਾਵੇ ਬਹੁਤ ਸਾਰੀ ਸੰਗਤ ਜਿਹੜੀ ਇਹ ਫਤੇਗੜ ਸਾਹਿਬ ਨਕਮਸਤਕ ਹੋ ਕੇ ਵਾਪਸ ਜਾ ਰਹੀ ਹੈ ਸੋ ਰਸਤੇ ਦੇ ਵਿੱਚ ਉਹਨਾਂ ਨੂੰ ਗਰਮ ਚਾਹ ਦਾ ਲੰਗਰ ਦੀ ਪ੍ਰਸ਼ਾਦੇ ਦਾ ਲੰਗਰ ਬਿਸਕੁਟ ਅ ਬ्रेड ਵਗੈਰਾ ਜੋ ਵੀ ਸੁਭਤਾ ਹੈ ਜੀ ਸਾਰੀ ਉਹ ਸੰਗਤ ਨੂੰ ਅਸੀਂ ਸ਼ਿਕਾਰੇ ਆ ਤੇ ਬੜੀ ਸਕੂਨ ਮਿਲਦਾ ਹੈ ਜੀ ਕਿ ਸੇਵਾ ਕਰਕੇ ਔਰ ਕਿਉਂਕਿ ਸਭ ਸਭ ਦੀ ਸਾਡੀ ਇਹ ਭਾਵਨਾ ਹੈ ਕਿ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਜਿਹੜਾ ਜੀ ਆਪਣੇ ਕੌਮ ਲਈ ਆਪਣੇ ਦੇਸ਼ ਲਈ ਇਨਸਾਨੀਅਤ ਲਈ ਆਪਣੇ ਧਰਮ ਲਈ ਵਾਰਿਆ ਜੀ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਜਿਹੜੀ ਕਿਉਂਕਿ ਦੁਨੀਆ ਦੇ ਮਾਲਕ ਨੇ ਜੀ ਗੁਰੂ ਸਾਹਿਬ ਪਰ ਉਦੀ ਬਣਾਈ ਜਿਹੜੀ ਸਾਰੀ ਕਾਇਨਾਤ ਆ ਕਿਤਨੇ ਕਿਤੇ ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਸਾਡੀ ਕੌਮ ਪੰਜਾਬ ਪੰਜਾਬੀਤ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਔਰ ਪੰਜਾਬ ਜਿਹੜਾ ਹਮੇਸ਼ਾ ਤਰੱਕੀ ਤੇ ਰਾਹ ਤੇ ਰਹੇ ਔਰ ਸਾਡੀ ਸਰਕਾਰ ਵੀ ਭਗਵੰਤ ਮਾਨ ਸਾਹਿਬ ਹੋਣੀ ਤੇ ਸਾਰੇ ਮਿਲ ਕੇ ਪੰਜਾਬ ਲਈ ਕੰਮ ਕਰ ਰਹੇ ਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਲੰਬੇ ਸਮੇਂ ਤੋਂ ਜਿਹੜੀਆਂ ਸਮੱਸਿਆਵਾਂ ਆ ਰਹੀ ਨੇ ਉਹਦੇ ਵਿੱਚ ਉਹਨਾਂ ਨੂੰ ਕੱਢਿਆ ਜਾ ਸਕੇ ਸੋ ਇਹ ਲੰਗਰ ਲਾਉਣ ਦਾ ਮਕਸਦ ਜਿਹੜਾ ਜੀ ਇਹੀ ਹੈ ਕਿ ਅੱਗੇ ਕੀ ਹੁੰਦਾ ਸੀ ਕਿ ਆਮ ਪਿੰਡਾਂ ਚੋਂ ਆਮ ਸ਼ਹਿਰਾਂ ਚੋਂ ਸੰਗਤ ਜਿਹੜੀ ਲੰਗਰ ਲਾਉਂਦੀ ਹੈ ਜੀ ਪਰ ਪ੍ਰਟੀਕਲ ਬੰਦੇ ਜਿਹੜੇ ਬਹੁਤ ਘੱਟ ਲੰਗਰ ਲਾਉਂਦੇ ਨੇ ਜੀ ਤੇ ਪਰ ਇੱਕ ਕੋਸ਼ਿਸ਼ ਕਰ ਰਹੇ ਆ ਨਿਮਾਣੀ ਜੀ ਸੰਗਤ ਦੇ ਸਹਿਯੋਗ ਨਾਲ ਕਿ ਲੰਗਰ ਲਾ ਕੇ ਕਿ ਕਿਤੇ ਨਾ ਕਿਤੇ ਜਿਹੜਾ ਜਿਹੜਾ ਵੀ ਰਸਤੇ ਤੇ ਰਾਹੀਰ ਹੈ ਜਿਹੜਾ ਗੁਰੂ ਸਾਹਿਬ ਦੀ ਧਰਤੀ ਦੇ ਨਕਮਸਤਕ ਹੋ ਗਿਆ ਉਹਨਾਂ ਦੀ ਸੇਵਾ ਕਰ ਸਕੀਏ ਅੱਜ ਪੀੜੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦਾ ਨਵੀਂ ਪੀੜੀ ਨੂੰ ਮੈਂ ਬੇਨਤੀ ਕਰਦਾ ਜੀ ਮੈਂ ਜਿੱਥੇ ਵੀ ਗਿਆ तकरीबन ਮੈਂ ਨਾਭਾ ਵਿਧਾਨ ਸਭਾ ਦੇ ਘੱਟੋ ਘੱਟ 60 ਤੋਂ ਉੱਪਰ ਲੰਗਰਾਂ ਦੇ ਵਿੱਚ ਹਾਜ਼ਰ ਲਵਾਈ ਹੈ ਸੇਵਾ ਵੀ ਕੀਤੀ ਔਰ ਉੱਥੇ ਜਿਹੜੇ ਬੱਚੇ ਹੁੰਦੇ ਸੀ ਮੈਨੂੰ ਪੁੱਛਦਾ ਸੀ ਕਿ ਜਿਹੜਾ ਅੱਜ ਦਾ ਇਹ ਲੰਗਰ ਲਾਇਆ ਅੱਜ ਦਾ ਆਪਾਂ ਦਿਹਾੜਾ ਮਨਾ ਰਹੇ ਹਾਂ ਇਹ ਇਹ ਇਹਦਾ ਮਕਸਦ ਕੀ ਹੈ ਜੀ ਇਹ ਜੋੜ ਮੇਲੇ ਦਾ ਮਕਸਦ ਕੀ ਹੈ ਇਹਦਾ ਤਾਂ ਬੱਚੇ ਕਈ ਬੱਚੇ ਤਾਂ ਪਰਫੈਕਟਲੀ ਦੱਸਦੇ ਸੀ ਕਿ ਵੀ ਛੋਟੇ ਸਾਹਿਬ ਜਾਦੇ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਕੀਤਾ ਜਾ ਰਿਹਾ ਤੇ ਕਈ ਬੱਚਿਆਂ ਨੂੰ ਨਹੀਂ ਸੀ ਪਤਾ ਕਈ ਯੰਗ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਵੀ ਪਤਾ ਸੀ ਬਜ਼ੁਰਗ ਮਾਤਾਵਾਂ ਨੂੰ ਵੀ ਨਹੀਂ ਸੀ ਪਤਾ ਤਾਂ ਫਿਰ ਕੋਸ਼ਿਸ਼ ਕੀਤੀ ਕਿ ਹਰੇਕ ਨੂੰ ਦੱਸਿਆ ਜਾਵੇ ਕਿ ਇਹ ਜਿਹੜਾ ਇਹਦਾ ਸ਼ਹੀਦੀ ਦਿਹਾੜਾ ਕਿਉਂ ਮਨਾਇਆ ਜਾ ਰਿਹਾ ਹੈ ਕਿਉਂ ਕਿਉਂ ਜੋੜ ਮੇਲਾ ਲੱਗ ਰਿਹਾ ਕਿਉਂ ਇੰਨੇ ਸੰਗ ਜਿਹੜੀ ਆ ਦੇਸ਼ਾਂ ਵਿਦੇਸ਼ਾਂ ਤੋਂ ਸਰਹੰਦੀ ਧਰਤੀ ਦੇ ਉੱਪਰ ਨਕਮਸਤਕ ਹੋਣ ਵਾਸਤੇ ਆ ਰਹੀ ਹੈ ਸੋ ਕਿਤਨੇ ਕਿਤਨੇ ਇਸ ਚੀਜ਼ ਦਾ ਪ੍ਰਚਾਰ ਜਿਹੜਾ ਉਹ ਹੋਣਾ ਚਾਹੀਦਾ ਉਹਦੇ ਸਮਾਗਮ ਤੋਂ ਪਹਿਲਾਂ ਇਹ ਜੋੜ ਮੇਲੇ ਤੋਂ ਪਹਿਲਾਂ ਕੋਈ ਨਾ ਕੋਈ ਪੈਂਫਲੇਟ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਜ਼ਰੀਏ ਕੋਈ ਨਾ ਕੋਈ ਐਸੀ ਮਹਿੰਮਤ ਚਲਾਉਣੀ ਚਾਹੀਦੀ ਜਿਹਦੇ ਜਿਹਦੇ ਨਾਲ ਪੂਰਾ ਸਾਡਾ ਇਤਿਹਾਸ ਪਤਾ ਲੱਗੇ ਜਿਹੜੇ ਨਵੇਂ ਬੱਚੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਾਡੀ ਕੌਮ ਜਿਹੜੀ ਹੈ ਸਾਡਾ ਜਿਹੜਾ ਧਰਮ ਜਿਹੜਾ ਹੈ ਇਹ ਕਿੰਨਾ ਪਰਪੱਕਿਆ ਜੀ ਕਿੰਨੀ ਵੱਡੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੇ ਲਈ ਆਪਣਾ ਸੀਸ ਕਟਾਤਾ ਜੀ ਠੀਕ ਹੈ ਜੀ ਕਿਉਂਕਿ ਉਹਨਾਂ ਨੂੰ ਧਰਮ ਪਰਵਰਤਨ ਲਈ ਕਹਿ ਰਿਆ ਸੀ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਧਰਮ ਦੇ ਲਈ ਇਨਸਾਨੀਤ ਵਾਸਤੇ ਆਪਣਾ ਸਾਰਾ ਪਰਿਵਾਰ ਵਾਰਤਾ ਇਹ ਬਹੁਤ ਵੱਡੀ ਗੱਲ ਹੈ ਪੂਰੀ ਦੁਨੀਆ ਦੇ ਵਿੱਚ ਕੋਈ ਅਸੀ ਉਦਾਹਰਨ ਨਹੀਂ ਮਿਲਦੀ ਜਿਹੜੀ ਇਸ ਤਰ੍ਹਾਂ ਦੀ ਹੋਵੇ ਇਹ ਸਿਰਫ ਤੇ ਸਿਰਫ ਪੰਜਾਬ ਦੀ ਇਸ ਜ਼ਰਖੇਰ ਮਿੱਟੀ ਜਿਹੜੀ ਕਿ ਜਿਹਦੇ ਵਿੱਚ ਵੱਡੇ ਵੱਡੇ ਯੋਧਾ ਪੈਦਾ ਹੋਏ ਨੇ ਵੱਡੇ ਵੱਡੇ ਪੀਰ ਫਕੀਰ ਪੈਦਾ ਹੋਏ ਨੇ ਇਹ ਬਖਸ਼ੂ ਸ਼ਾਹ ਥੀ ਹੈ ਸੋ ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਸਾਰੇ ਉਹ ਚੀਜ਼ ਨੂੰ ਜਾਣ ਕੇ ਫਿਰ ਉਹਨੂੰ ਆਪਾਂ ਜਿਹੜਾ ਉਹਦੇ ਵਿੱਚ ਇਨਵੋਲਵ ਹੋਈਏ ਤਾਂ ਉਹਦਾ ਜਿਹੜਾ ਆਪਾਂ ਨੂੰ ਮਕਸਦ ਵੀ ਪਤਾ ਲੱਗਦਾ ਤੇ ਆਪਾਂ ਕਿਸ ਨੂੰ ਦੱਸ ਵੀ ਸਕਦੇ ਹਾਂ ਅੱਜ ਜਿਹੜਾ ਲੰਗਰ ਹੈ ਕਿਉਂਕਿ ਅਖੀਰ ਦੇ ਵਿੱਚ ਕਿਉਂਕਿ ਭੀੜ ਬਹੁਤ ਹੁੰਦੀ ਹੈ ਹਜ਼ਾਰਾਂ ਨਹੀਂ ਮਤਲਬ ਕਿ ਨਾ ਲੱਖਾਂ ਕਰੋੜ ਤੋਂ ਵੀ ਉੱਪਰ ਸੰਗਤ ਜਿਹੜੀ ਮੱਥਾ ਟੇਕਦੀ ਹੈ ਜੀ ਤੇ ਉਹ ਸੰਗਤ ਨੂੰ ਜਦੋਂ ਰਸਤੇ 'ਚ ਆਉਂਦੀ ਹੈ ਕੋਈ ਕਿਤੋਂ ਇੱਥੋਂ ਆਹ ਜਿਹੜਾ ਰੂਟ ਹੈ ਜੀ ਇਹ ਸੰਗਰੂਰ ਬ ਕਈ ਸੰਗਤਾਂ ਤੋਂ ਆਉਂਦੀ ਆ ਜੀ ਲੰਮਾ ਸਫ਼ਰ ਹੈ ਜੀ ਟਰੈਕਟਰ ਟਰਾਲੀ ਦੇ ਟਾਈਮ ਬਹੁਤ ਲੱਗਦਾ ਆਉਣ ਜਾਣ ਪਰ ਬਜ਼ੁਰਗ ਨੇ ਮਾਤਾਵਾਂ ਨੇ ਬੱਚੇ ਨੇ ਭੈਣਾਂ ਨੇ ਸਾਡੀਆਂ ਭਰਾ ਨੇ ਸਾਡੇ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਇਹ ਸੇਵਾ ਥੋੜੀ ਬਥੇ ਚਾਹ ਦੀ ਸੇਵਾ ਕਰਕੇ ਲੰਗਰ ਦੀ ਸੇਵਾ ਕਰਕੇ ਤੇ ਉਹ ਮਕਸਦ ਇਹ ਹੈ ਕਿ ਉਹਨਾਂ ਨੂੰ ਕਿਤੇ ਰਾਹਤ ਕੋਈ ਤਕਲੀਫ ਨਾ ਹੋਵੇ ਸਾਡੇ 10ਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਸ਼ਹੀਦੀ ਨੂੰ ਦੇਖਦੇ ਫਤਿਹਗੜ੍ਹ ਸਾਹਿਬ ਜੋੜ ਮੇਲਾ ਸੀਗਾ ਜੀ ਹਰ ਸਾਲ ਦੀ ਤਰ੍ਹਾਂ ਜੋ ਮਹਾਲੀ ਵਾਲੇ ਸੰਤ ਨੇ ਉੱਥੋਂ ਨਗਰ ਕੀਰਤਨ ਲੈ ਕੇ ਆਉਂਦੇ ਨੇ ਉਸ ਨਗਰ ਕੀਰਤਨ ਦੀ ਜੋ ਸੇਵਾ ਲੱਗੀ ਹੈ ਜੀ ਐਮਐਲਏ ਸਾਹਿਬ ਦੇ ਦਫ਼ਤਰ ਵੱਲੋਂ ਪ੍ਰਸ਼ਾਦੇ ਦੀ ਜੋ ਵੀ ਚਾਹ ਪਾਣੀ ਦੀ ਲਾਈ ਹੈ ਤੇ ਸਲਾਘਾ ਜੋ ਕਦਮ ਐਮਐਲਏ ਸਾਹਿਬ ਦੇ ਤੇ ਬੜਾ ਵਧੀਆ ਲੱਗ ਰਿਹਾ ਸੇਵਾ ਕਰ ਰਹੇ ਨੇ ਸਾਡੇ ਐਮਐਲਏ ਸਾਹਿਬ ਤੇ ਹੋਰ ਸਾਡੇ ਪਾਰਟੀ ਦੇ ਜਿੰਨੇ ਵਲੰਟੀਅਰ ਨੇ ਸਾਡੇ ਪ੍ਰਧਾਨ ਜੀ ਟਰੱਕ ਯੂਨੀਅਨ ਪ੍ਰਧਾਨ ਨਗਰ ਕੌਂਸਲ ਪ੍ਰਧਾਨ ਤੇ ਭਾਰਸੋ ਟਰੱਕ ਯੂਨੀਅਨ ਪ੍ਰਧਾਨ ਚੇਅਰਮੈਨ ਸਾਡੇ ਭਾਰਸੋ ਸਾਰੇ ਲੱਗੇ ਹੋਏ ਨੇ ਉਹਰੇ ਸੇਵਾ ਕਰਨ ਤੇ ਬੜਾ ਵਧੀਆ ਲੱਗ ਰਿਹਾ ਸੁਭਾਗਾ ਮੌਕਾ ਜੀ ਜੋ ਐਮਐਲਏ ਸਾਹਿਬ ਦੀ ਰਹਿਨਮਾਈ ਹੇਠ ਕਰਨ ਦੀ ਸੇਵਾ ਮਿਲੀ ਹੈ ਜੀ ਸਰਵਸਤਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵੱਲੋਂ ਜੋ ਸ਼ਹਾਾਤਾਂ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਸ਼ੀਸ਼ੀ ਜੋੜ ਮੇਲੇ ਤੇ ਦੁਨੀਆ ਭਰ ਦੇ ਵਿੱਚ ਲੰਗਰ ਲੱਗ ਰਹੇ ਨੇ ਇਸੇ ਨੂੰ ਸਮਰਪਿਤ ਸਾਡੇ ਐਮਐਲਏ ਸਾਹਿਬ ਨੇ ਵੀ ਜਿੰਨਾ ਵੀ ਤਿਲ ਫੁੱਲ ਹੋ ਸਕਦਾ ਹੈ ਸਾਥ ਲੈ ਕੇ ਲੰਗਰ ਚਲਾਇਆ ਹੈ ਸਾਡੀ ਸਹਿਮਜਾਤਿਆਂ ਨੂੰ ਇਸ ਸੁਭਾਗ ਦੀ ਬੜੀ કૃਤੀ ਕਰਦਾ ਹਾਂ ਸਾਹਿਬ ਦੀ ਜੋੜ ਸਾਹਿਬਜਾਦਿਆਂ ਦੀ ਜਾਤ ਦੇ ਵਿੱਚ ਅੱਜ ਨਾਬੇ ਐਮ ਐਲ اے ਦਫਤਰ ਦੇ ਬਾਹਰ ਜੀ ਲੰਗਰ ਲਗਾਇਆ ਗਿਆ ਐਮ ਐਲ اے ਸਾਹਿਬ ਦੇ ਦਫਤਰ ਦੇ ਬਾਹਰ ਇਹੀ ਹੈ ਵੀ ਜੋ ਰਾਈ ਕੀਰ ਹੁੰਦੇ ਆ ਜੀ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਜੀ ਸਭ ਲੰਗਰ ਛਕਣ